ਸਤਿ ਸ਼੍ਰੀ ਅਕਾਲ ਨਮਸਕਾਰ ਅਦਾਬ ਇਸ ਵੇਲੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲਾਲਾਬਾਦ ਦੇ ਪੀ ਐਨ ਬੀ ਬੈਂਕ ਦੇ ਸਾਹਮਣੇ ਕਰਨ ਲਾਟਰੀ ਸਟਾਲ ਦੀਆਂ ਦੱਸ ਦਈਏ ਕਿ ਬੀਤੀ ਰਾਤ ਵਿਸਾਖੀ ਬੰਪਰ ਪੰਜਾਬ ਸਰਕਾਰ ਦੇ ਵੱਲੋਂ ਜੋ ਸ਼ੁਰੂ ਕੀਤਾ ਗਿਆ ਸੀ ਉਹ ਡਰਾ ਨਿਕਲਿਆ ਹੈ ਔਰ ਦੱਸ ਦਿੰਨੀ ਆ ਤੁਹਾਨੂੰ ਕਿ ਜਲਾਲਾਬਾਦ ਦੇ ਵਿੱਚ ਵੀ ਇਸ ਡਰਾ ਦਾ ਇੱਕ ਇਨਾਮ ਜਿਹੜਾ ਹੈ ਉਹ ਨਿਕਲਿਆ ਹੈ ਵੱਡਾ ਇਨਾਮ ਨਿਕਲਿਆ ਹੈ ਲੇਕਿਨ ਹੁਣ ਦਿੱਕਤ ਇਹ ਹੈਗੀ ਹੈ ਕਿ ਇਸ ਲਾਟਰੀ ਸਟਾਲ ਤੋਂ ਇਨਾਮ ਨਿਕਲੇ ਆ ਲੇਕਿਨ ਮਾਲਕ ਕੌਣ ਹੈ ਇਸ ਦਾ ਪਤਾ ਨਹੀਂ ਲੱਗ ਰਿਹਾ ਤਾਂ ਕਰਨ ਹੁਣਾਂ ਨਾਲ ਬਾਈ ਹੁਣਾਂ ਨਾਲ ਗੱਲਬਾਤ ਕਰਦੇ ਆ ਜਾਣਦੇ ਇਹਨਾਂ ਤੋਂ ਕਿ ਅਸਲੀ ਮਾਜ਼ਰਾ ਜਿਹੜਾ ਹੈਗਾ ਉਹ ਕੀ ਹੈ ਸਜੀਪਾ ਜੀ ਸਤਿ ਸ਼੍ਰੀ ਅਕਾਲ ਸਰ ਜੀ ਸਰ ਆਪਣੇ ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ ਹਨ ਤੁਹਾਨੂੰ ਵੀ ਸਰ ਜੀ ਸਾਰੇ ਜਲਾਲਾਬਾਦ ਨੂੰ ਜੀ 10 ਲੱਖ ਦਾ ਪ੍ਰਾਈਜ਼ ਆਪਣੇ ਕੋਲ ਵਿਸਾਖੀ ਬੰਪਰ 'ਚ ਲੱਗਿਆ ਹੈ ਜੀ ਜਿਸ ਦਾ ਨੰਬਰ ਹੈ 7756 ਹੀ ਕੇ ਵਾਲੀ ਹਾਂ ਜੀ ਲੇਕਿਨ ਇਹ ਪਰਸੋ ਟਿਕਟ ਲੈ ਗਏ ਸੀਗੇ ਨੰਬਰ ਔਰ ਨਾਮ ਕੁਝ ਨਹੀਂ ਲਿਖਾ ਕੇ ਗਏ ਤੇ ਹੁਣ ਰਾਤ ਜਦੋਂ ਰਿਜ਼ਲਟ ਆਇਆ ਹੈ ਤੇ ਆਪਣਾ ਨਾਮ ਇਸ ਤੇ ਸ਼ੋ ਵੀ ਕਰ ਰਿਹਾ ਜੋ ਆਪਾਂ ਦਿਖਾ ਸਕਦੇ ਹਾਂ ਲੋ ਜੀ ਇਹਦਾ ਤੁਹਾਡਾ ਨਾਮ ਹੈ ਨਾ ਹਾਂਜੀ ਹਾਂਜੀ ਤੇ ਉਹ ਜੋ ਕਸਟਮਰ ਹੈ ਉਹ ਆਪਣਾ ਐਡਰੈਸ ਔਰ ਫੋਨ ਨੰਬਰ ਕੁਛ ਨਹੀਂ ਲਿਖਾ ਕੇ ਗਿਆ ਹੁਣ ਉਹ ਬੰਦਾ ਮਿਲ ਨਹੀਂ ਰਿਹਾਗਾ ਤੋਂ ਸਾਰਿਆਂ ਨੂੰ ਇਹ ਅਪੀਲ ਹੈ ਕਿ ਜਿਹੜੇ ਵੀ ਆਪਣੇ ਕੋਲ ਟਿਕਟਾ ਖਰੀਦੇ ਆ ਟਿਕਟ ਜਰੂਰ ਚੈੱਕ ਕਰਵਾਓ ਜਲਾਲਾਬਾਦ ਚੋਂ ਕਿਸੇ ਤੋਂ ਵੀ ਟਿਕਟ ਲਈਏ ਕਿਉਂਕਿ ਆਪਣੇ 7-8 ਡੀਲਰ ਟਿਕਟਾ ਵੇਚ ਰਹੇ ਸੀਗੇ ਤੇ ਤੁਸੀਂ ਆਪਣੇ ਮੇਨ ਕਾਊਂਟਰ ਪੀਐਨਬੀ ਬੈਂਕ ਦੇ ਸਾਹਮਣੇ ਇੱਕ ਕਾਊਂਟਰ ਆਪਣਾ ਮੰਡੀ ਦੇ ਚਲਕਦਾ ਸਬਜ਼ੀ ਮੰਡੀ ਚ ਇੱਕ ਨੇੜੇ ਆਰਕੇ ਹੋਟਲ ਦੇ ਤੁਸੀਂ ਕਿਸੇ ਵੀ ਕਾਊਂਟਰ ਤੋਂ ਆਪਣੀ ਟਿਕਟ ਚੈੱਕ ਕਰਵਾ ਸਕਦੇ ਹੋ ਤੇ ਜਰੂਰ ਜਲਦੀ ਤੋਂ ਜਲਦੀ ਆਪਣੀ ਟਿਕਟ ਚੈੱਕ ਕਰਵਾਓ ਨਹੀਂ ਇਹ ਇਹ ਕਿੰਨੇ ਦੀ ਲਾਟਰੀ ਕਿੰਨੇ ਦੀ ਇਹ 500 ਰੁਪਏ ਦੀ ਲਾਟਰੀ ਸੀਗੀ ਜੀ ਵਿਸਾਖੀ ਬੰਪਰ ਦਾ ਡਰਾ ਸੀਗਾ 2.5 ਕਰੋੜ ਦਾ ਫਰਸਟ ਪ੍ਰਾਈਜ਼ ਸੀ ਉਹਦੇ ਵਿੱਚੋਂ ਸੈਕੰਡ ਪ੍ਰਾਈਜ਼ 10 ਲੱਖ ਦਾ ਹਿੱਟ ਆਪਣੇ ਕੋਲ ਹੋਇਆ ਜੀ 7 ਲੱਖ ਦਾ ਹਾਂਜੀ 10 ਲੱਖ ਦਾ ਅੱਛਾ ਤੇ ਜੀ ਬੰਦੇ ਦਾ ਐਡਰੈਸ ਵਗੈਰਾ ਨਹੀਂ ਲਿਖ ਦੇਗੇ ਨਹੀਂ ਜੀ ਕਈ ਕਸਟਮਰ ਆਪਣੇ ਨਾਮ ਨਹੀਂ ਲਿਖਵਾ ਕੇ ਜਾਂਦੇ ਹੋ ਕਹਿੰਦੇ ਅਸੀਂ ਆਪਣੇ ਆਪ ਘਰੋਂ ਚੈੱਕ ਕਰ ਲਾਂਗੇ ਜੀ ਇਸ ਕਰਕੇ ਹਜੇ ਤੱਕਨ ਕੋਈ ਪਤਾ ਨਹੀਂ ਲੱਗ ਰਿਹਾ ਨਾ ਹੀ ਹਜੇ ਕਿਸੇ ਦੀ ਕਾਲ ਆਈ ਹੈ ਕਿਉਂਕਿ ਅਸੀਂ ਆਪਣਾ ਪੂਰਾ ਐਡਰੈਸ ਉਹਨਾਂ ਨੂੰ ਦਿੰਨੇ ਆ ਆਪਣੇ ਜੋ ਪੂਰਾ ਐਡਰੈਸ ਆ ਆਪਣੇ ਨੰਬਰ ਆਪਣਾ ਸਾਰਾ ਕੁਝ ਉਹਨਾਂ ਨੂੰ ਲਿਖ ਕੇ ਦਿੰਨੇ ਆ ਲੇਕਿਨ ਹਜੇ ਤੱਕ ਕੋਈ ਕਿਸੇ ਨੇ ਕਾਲ ਨਹੀਂ ਕੀਤੀ ਹੈ ਤੇ ਨਾ ਹੀ ਹਜੇ ਕੋਈ ਆਪਣੇ ਕੋਲ ਆਇਆ ਹੈ ਤੋ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੀ ਆਪਣੀ ਟਿਕਟ ਜਰੂਰ ਚੈੱਕ ਕਰਵਾਓ ਸਾਡੇ ਕਾਊਂਟਰ ਤਿੰਨੇ ਕਾਊਂਟਰਾਂ ਦਾ ਕਿਸੇ ਵੀ ਕਾਊਂਟਰ ਤੋਂ ਆਪਣੀ ਟਿਕਟ ਚੈੱਕ ਕਰਵਾ ਸਕਦੇ ਹੋ ਤੁਸੀਂ ਜੀ ਜੀ ਦੂਜਾ ਨਾਮ ਜਿਹੜਾ ਹੈਗਾ ਉਹ ਨਿਕਲੇ ਆ ਵਿਸਾਖੀ ਬੰਪਰ ਹਾਂਜੀ ਹਾਂਜੀ ਵਿਸਾਖੀ ਬੰਪਰ ਦਾ ਹੈ ਜੀ 10 ਲੱਖ ਦਾ ਨਾਮ 10 ਲੱਖ ਦਾ ਪ੍ਰਾਈਸ ਹੈ ਜੀ ਤੁਹਾਨੂੰ ਵੀ ਕੋਈ ਫਾਇਦਾ ਹੋਏਗਾ ਹਾਂਜੀ ਹਾਂਜੀ ਆਪਾਂ ਨੂੰ ਫਾਇਦਾ ਹੀ ਹੈ ਜੀ ਡਰਾ ਤੇ ਆਪਣਾ ਨਾਮ ਆ ਗਿਆ ਇੰਨਾ ਬਹੁਤ ਹੈ ਜੀ ਬਾਕੀ ਆਪਣਾ ਜੋ ਹੈ ਸੇਲ ਸੇਲ 'ਚ ਵਾਧਾ ਹੋ ਜਾਂਦਾ ਹੈ ਜੀ ਆਪਣੇ ਤਿੰਨੇ ਕਾਊਂਟਰ ਹੈ ਕਿਸੇ ਵੀ ਕਾਊਂਟਰ ਤੋਂ ਤੁਸੀਂ ਟਿਕਟ ਲੈ ਸਕਦੇ ਹੋ ਸਾਡੀ ਸਟੈਂਪ ਪਿੱਛੇ ਲੱਗੀ ਹੁੰਦੀ ਹੈ ਜੀ ਕਿਸੇ ਵੀ ਕਾਊਂਟਰ ਤੋਂ ਟਿਕਟ ਲੈ ਸਕਦੇ ਹੋ ਸਾਡੀ ਅੱਛਾ ਜਿਹੜੇ ਬੰਦੇ ਨੂੰ 10 ਲੱਖ ਦਾ ਇਨਾਮ ਨਿਕਲੇ ਆ ਉਹਦੇ ਲਾਟਰੀ ਨੰਬਰ ਹੈਗਾ ਤੁਹਾਡੇ ਕੋਲੇ ਹਾਂਜੀ ਆਪਣੇ ਕੋਲੇ ਡਰਾ ਤੇ ਉੱਪਰ ਪੂਰਾ ਮੈਂਸ਼ਨ ਕੀਤਾ ਹੁੰਦਾ ਜੀ ਆਪਣਾ ਬਿੱਲ ਹੁੰਦਾ ਇਹ ਨੰਬਰ ਤੇ ਡਰਾ ਲੱਗਿਆ ਜੀ 7756141 ਤੇ 7756141 ਹਾਂਜੀ ਲਾਸਟ ਤੇ ਜਿਹੜਾ ਹੈ ਹਾਂਜੀ ਹਾਂਜੀ ਲਾਸਟ ਵਾਲਾ ਨੰਬਰ ਸੋ ਹੂ ਹੁਣ ਭਾਲ ਲਈ ਨਾ ਪਤਾ ਨਹੀਂ ਲੱਗ ਰਿਹਾ ਹਾਂਜੀ ਹਾਂਜੀ ਤੋਂ ਇਸ ਲਈ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਰੇ ਆਪਣੀ ਆਪਣੀ ਟਿਕਟ ਚੈੱਕ ਕਰੋ ਪਿੱਛੇ ਸਾਡੀ ਸਟੈਂਪ ਲੱਗੀ ਹੋਈ ਹੈ ਸਾਡੀ ਸਟੈਂਪ ਵਾਲੀ ਕੋਈ ਵੀ ਟਿਕਟ ਕਿਸੇ ਕੋਲੇ ਵੀ ਹੈ ਕਿਤੋਂ ਵੀ ਲਈ ਹੈ ਸਾਡੇ ਕੋਲੇ ਜ਼ਰੂਰ ਆ ਕੇ ਚੈੱਕ ਕਰਵਾਓ ਜੀ ਠੀਕ ਹੈ ਤਾਂ ਬਿਲਕੁਲ ਦੱਸ ਦਈਏ ਕਿ ਹਾਂਜੀ ਕੀ ਭਾਈ ਹੁਣ ਸਾਡੇ ਕੋਲੇ ਤੁਸੀਂ ਅਗਲੇ ਡਰਾ ਵੀ ਲੈ ਸਕਦੇ ਹੋ ਜਿੰਦੇ ਵਿੱਚ 1.5 ਕਰੋੜ ਦਾ ਡਰਾ ਹੈ ਇਹ 7 ਤਰੀਕ ਨੂੰ ਨਿਕਲ ਰਿਹਾ ਜੀ 5ਵੇਂ ਮਹੀਨੇ ਦੀ ਉਸ ਤੋਂ ਬਾਅਦ 2.5 ਕਰੋੜ ਦਾ ਨੈਕਸਟ ਡਰਾ 11 ਪੰਜ ਨੂੰ ਨਿਕਲ ਰਿਹਾ ਹੈ ਓਕੇ ਠੀਕ ਹੈ ਇਸ ਲਈ ਹਾਂਜੀ ਹੋ ਸਕਦੇ ਹੋ ਅਗਲੇ ਕਰੋੜਪਤੀ ਤੁਸੀਂ ਹੋ ਇਸ ਲਈ ਸਾਡੇ ਕਾਊਂਟਰੋਂ ਤੋਂ ਟਿਕਟ ਜ਼ਰੂਰ ਲਓ ਆ ਕੇ ਚਲੋ ਇਹ ਵੀ ਠੀਕ ਹੈ ਤਾਂ ਇਹ ਵੀ ਲੋਕਾਂ ਨੂੰ ਅਪੀਲ ਕਰ ਦਿੰਨੇ ਆ ਤਾਂ ਦੱਸ ਦਈਏ ਕਿ 10 ਲੱਖ ਰੁਪਏ ਦਾ ਵਿਸਾਖੀ ਬੰਪਰ ਜਲਾਲਾਬਾਦ ਦੇ ਵਿੱਚ ਨਿਕਲਿਆ ਕਰਨ ਲਾਟਰੀ ਸਟਾਲ ਤੋਂ ਪੀ ਐਨ ਬੀ ਬੈਂਕ ਦੇ ਬਿਲਕੁਲ ਸਾਹਮਣੇ 10 ਲੱਖ ਦਾ ਇੱਥੋਂ ਡਰਾ ਜਿਹੜਾ ਹੈਗਾ ਉਹ ਨਿਕਲਿਆ ਲੇਕਿਨ ਜਿਸ ਸ਼ਖਸ ਨੇ ਟਿਕਟ ਖਰੀਦੀ ਸੀ ਇਹ ਵੀ ਦੱਸਦੇ ਆ ਕਿ ਪਰਸੋ ਹੀ ਖਰੀਦੀ ਸੀ ਪਰਸੋ ਟਿਕਟ ਖਰੀਦੀ ਸੀ ਔਰ ਅੱਜ ਜਿਹੜਾ ਉਸ ਨੂੰ ਬੀਤੀ ਰਾਤ ਜਿਹੜਾ ਹੈਗਾ ਉਸ ਦਾ ਇਨਾਮ ਲੱਗਾ 10 ਲੱਖ ਰੁਪਏ ਦਾ ਟਿਕਟ ਨੰਬਰ ਹੈਗਾ ਅਖਬਾਰ ਦੇ ਵਿੱਚ ਵੀ ਆ ਚੁੱਕਿਆ ਹੈ ਲੇਕਿਨ ਮਾਲਕ ਜਿਹੜਾ ਹੈਗਾ ਉਸ ਦੀ ਭਾਲ ਕੀਤੀ ਜਾ ਰਹੀ ਹੈ ਕਿ ਇਹ ਲਾਟਰੀ ਜਿਹੜੀ ਹੈ ਉਹ ਕਿਸ ਨੂੰ ਨਿਕਲੀ ਹੈ ਫਿਲਹਾਲ ਹਜੇ ਮਾਲਕ ਦਾ ਕੁਝ ਪਤਾ ਨਹੀਂ ਲੱਗਿਆ ਤਾਂ ਕਰਨ ਲਾਟਰੀ ਸਟਾਲ ਦੇ ਵੱਲੋਂ ਵੀ ਜਿਹੜਾ ਕੀ ਅਪੀਲ ਕੀਤੀ ਜਾਂਦੀ ਹੈ ਕਿ ਜਿਹੜੇ ਲੋਕਾਂ ਨੇ ਇਹਨਾਂ ਤੋਂ ਲਾਟਰੀ ਖਰੀਦੀ ਹੈ ਉਹ ਇੱਕ ਵਾਰ ਉਸ ਨੂੰ ਚੈੱਕ ਜਿਹੜਾ ਹੈਗਾ ਆਪਣੇ ਪੱਧਰ ਤੇ ਜਾਂ ਫਿਰ ਇੱਥੇ ਆ ਕੇ ਜ਼ਰੂਰ ਕਰਾ ਲੈਣ ਤਾਂ 10 ਲੱਖ ਰੁਪਏ ਦਾ ਇਨਾਮ ਜਲਾਲਾਬਾਦ ਦੇ ਵਿੱਚ ਕਰਨ ਲਾਟਰੀ ਸਟਾਲ ਤੋਂ ਨਿਕਲਿਆ ਹੈ ਸਾਡੇ ਇਸ ਸ਼ਖਸ ਨੂੰ ਵੀ ਇਨਾਮ ਨਿਕਲਿਆ ਉਸ ਨੂੰ ਕਰਨ ਲਾਟਰੀ ਸਟਾਲ ਦੇ ਵੱਲੋਂ ਸਾਡੇ ਵੱਲੋਂ ਵਧਾਈਆਂ